bibi prabhleen kaur ਨੇ ਆਪਣੀ ਵੀਡੀਓ ਦੇ ਵਿੱਚ ਜੋ ਜੋ ਵੀ ਸਾਨੂੰ ਦਿਖਾਇਆ ਹੈ, ਉਹਦੇ ਕਰਕੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਜਿਹੇ ਕਥਾਵਾਚਕਾਂ ਨੂੰ ਕਥਾ ਕਰਨ ਦਾ ਕੋਈ ਵੀ ਹੱਕ ਨਹੀਂ ਹੈ। ਅਜਿਹੇ ਬਲੌਗ ਦੇਖ ਕੇ ਸਾਡੇ ਬੱਚੇ ਵੀ ਖਰਾਬ ਹੋ ਸਕਦੇ ਆ। ਹਾਂਜੀ, ਅਜਿਹਾ ਸੰਗਤ ਦਾ ਕਹਿਣਾ ਆ ਕਿ bibi prabhleen kaur ਨੇ ਅੱਜ ਕੱਲ੍ਹ ਜੋ ਵੀ ਵੀਡੀਓ ਦੇ ਵਿੱਚ ਆਪਾਂ ਨੂੰ ਦਿਖਾਇਆ ਆ, ਉਹ ਦੇਖਣ ਦੇ ਯੋਗ ਨਹੀਂ, ਸੁਣਨ ਦੇ ਯੋਗ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ bibi prabhleen kaur ਉਹਨਾਂ ਦੀਆਂ ਕੁਛ ਪੁਰਾਣੀਆਂ ਵੀਡੀਓ ਤੇ ਕੁਛ ਨਵੀਆਂ ਵੀਡੀਓ, ਜਿਨ੍ਹਾਂ ਨੂੰ ਵੇਖ ਕੇ ਜੋ ਸਿੱਖ ਸੰਗਤਾਂ ਨੇ ਉਹਨਾਂ ਨੂੰ ਕਾਫੀ ਟਰੋਲ ਕਰ ਰਹੀਆਂ ਆ। ਸੰਗਤਾਂ ਦਾ ਇਹ ਕਹਿਣਾ ਆ ਕਿ ਉਹਨਾਂ ਨੇ ਆਪਣੇ ਬਲੌਗਸ ਦੇ ਵਿੱਚ ਜਾਂ ਕਥਾ ਦੇ ਵਿੱਚ ਜੋ ਵੀ ਸੁਣਾਇਆ ਆ, ਉਹ ਸੁਣਾਉਣਾ ਨਹੀਂ ਚਾਹੀਦਾ ਸੀ, ਦਿਖਾਉਣਾ ਨਹੀਂ ਚਾਹੀਦਾ ਸੀ। ਇਹ ਸਿੱਖ ਸੰਗਤਾਂ ਨੇ ਬਹੁਤ ਜ਼ਿਆਦਾ ਰੋਸ ਪ੍ਰਗਟ ਕੀਤਾ ਕਿ ਅਜਿਹੇ ਗੁਰਮੁਖ ਜੇ ਅਜਿਹੀਆਂ ਗੱਲਾਂ ਕਰਨਗੇ ਤਾਂ ਬਾਕੀ ਦੇ ਜੀਵ ਕਿੱਥੇ ਜਾਣਗੇ? ਕਿਉਂਕਿ ਜੋ ਵੀ ਕਥਾਵਾਚਕ ਹੁੰਦਾ ਆ ਜਾਂ ਗ੍ਰੰਥੀ ਸਿੰਘ ਹੁੰਦਾ ਆ ਜਾਂ ਕੋਈ ਵੀ ਸੰਤ ਮਹਾਪੁਰਸ਼ ਆ, ਇੱਕ ਆਮ ਜੀਵ ਉਹਨਾਂ ਦੇ ਕੋਲੋਂ ਬਹੁਤ ਜ਼ਿਆਦਾ ਉਮੀਦ ਰੱਖਦਾ ਆ ਕਿ ਜੇ ਅਸੀਂ ਚੰਗੇ ਨਹੀਂ ਤਾਂ ਕਮ ਸੇ ਕਮ ਇਹ ਤਾਂ ਚੰਗੇ ਹੋਣਗੇ। ਸੋ bibi prabhleen kaur ਨੇ ਜੋ ਵੀ ਆਪਣੀ ਵੀਡੀਓ ਦੇ ਵਿੱਚ ਕਿਹਾ ਤੇ ਦਿਖਾਇਆ, ਉਹ ਨਾ ਸੁਣਨ ਦੇ ਯੋਗ ਨਾ ਦੇਖਣ ਦੇ ਯੋਗ। ਬਸ ਇਸੇ ਕਰਕੇ ਹੀ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਟਰੋਲ ਕਰ ਰਹੇ ਆ ਤੇ ਅੱਜ ਕੱਲ੍ਹ ਉਹ ਕਾਫੀ ਆਪਣੇ ਪੋਡਕਾਸਟ ਕਰ ਰਹੇ ਆ, ਸਫਾਈਆਂ ਦੇ ਰਹੇ ਆ ਕਿ ਅਸਲ ਦੇ ਵਿੱਚ ਉਹਨਾਂ ਦੇ ਨਾਲ ਕੀ ਕੀ ਹੋਇਆ ਸੀ। ਸੋ ਵਾਹਿਗੁਰੂ, ਇਸ ਵੀਡੀਓ ਦੇ ਵਿੱਚ ਆਪਾਂ ਇਹ ਤਾਂ ਟੌਪਿਕ ਨਹੀਂ ਲਿਆ ਕਿ ਉਹਨਾਂ ਨੇ ਕੀ ਕੀ ਆਪਣੀ ਵੀਡੀਓ ਦੇ ਵਿੱਚ ਕਿਹਾ, ਹਨਾ। ਸੋ ਮੋਟਾ ਮੋਟਾ ਆਪਾਂ ਜਾਣ ਲਿਆ ਕਿ ਕਿਉਂ ਜੋ ਸਿੱਖ ਸੰਗਤਾਂ ਨੇ ਉਹ ਕਾਫੀ ਰੋਸ ਪ੍ਰਗਟ ਕਰ ਰਹੀਆਂ, ਜਦ ਕਿ bibi prabhleen kaur ਜੀ ਕਥਾਵਾਚਕ ਨੇ, ਕੀਰਤਨ ਵੀ ਕਰਦੇ ਨੇ। ਬਹੁਤ ਹੀ ਛੋਟੀ ਉਮਰ ਦੇ ਵਿੱਚ ਉਹ ਇਸ ਮਾਰਗ ਦੇ ਉੱਤੇ ਤੁਰੇ ਨੇ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰ ਰਹੇ ਆ। ਪਰ ਪਿਛਲੇ ਕੁਝ ਦਿਨਾਂ ਤੋਂ ਕਾਫੀ ਉਹ ਸੁਰਖੀਆਂ ਦੇ ਵਿੱਚ ਨੇ। ਦੇਖੋ ਵਾਹਿਗੁਰੂ, bibi prabhleen kaur ਜੇ ਉਹਨਾਂ ਦੇ ਕੋਲੋਂ ਕੋਈ ਗਲਤੀ ਹੋ ਵੀ ਗਈ ਆ ਤਾਂ ਸਾਨੂੰ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਹੁਣ ਮਾਫ ਕਰਨ ਦਾ ਕਾਰਨ ਕੀ ਹੈ? ਸਿਰਫ ਇੱਕੋ ਇੱਕ ਕਾਰਨ ਹੈ। ਦੇਖੋ, ਆਪਣਾ ਅਕਾਲ ਪੁਰਖ ਵਾਹਿਗੁਰੂ ਜੀ ਪਿਤਾ, ਗੁਰਬਾਣੀ ਦੇ ਵਿੱਚ ਮਹਾਰਾਜ ਨੇ ਆਪਾਂ ਨੂੰ ਕੀ ਕਿਹਾ? ਕਹਿੰਦੇ ਜੋ ਜੀ ਪਰਮਾਤਮਾ ਦਾ ਨਾਮ ਨਹੀਂ ਜਪਦਾ ਉਹ ਕਹਿੰਦੇ ਪਾਪੀ ਆ। ਫਿਰ ਆਪਾਂ ਸਾਰੇ ਪਾਪੀ ਹੋਏ। ਆਪਾਂ ਕਿੰਨਾ ਕੁ ਨਾਮ ਜਪਦੇ ਹਾਂ, ਕਿੰਨਾ ਕੁ ਮਾਲਕ ਨੂੰ ਯਾਦ ਕਰਦੇ ਹਾਂ, ਸਾਡੇ ਅੰਦਰ ਕਿੰਨਾ ਕੁ ਰੋਮ ਰੋਮ ਸਿਮਰਨ ਚੱਲਦਾ ਆ, ਹਨਾ। ਖਸਮ ਵਿਸਾਰੇ ਤੇ ਕਮਜਾਤ, ਆਪਾਂ ਤਾਂ ਕਮਜਾਤ ਆ। ਦੇਖੋ, ਆਪਾਂ ਸਾਰੇ ਹੀ ਪਾਪੀ ਆ। ਹੁਣ ਜਦੋਂ ਕੋਈ ਜੀਵ ਨਾਮ ਜਪ ਕੇ ਉਹ ਮਾਲਕ ਦੇ ਨਾਲ ਕਨੈਕਟ ਹੁੰਦਾ, ਨਾਮ ਦੇ ਨਾਲ ਕਨੈਕਟ ਹੁੰਦਾ, ਮਾਲਕ ਉਸ ਜੀਵ ਤੋਂ ਇੰਨਾ ਖੁਸ਼ ਹੁੰਦੇ ਆ ਤੇ ਉਹਦੇ ਕਹਿੰਦੇ ਗੁਣ ਤੇ ਅਵਗੁਣ ਵਿਚਾਰਦੇ ਨਹੀਂ ਹੈ ਕਿ ਤੂੰ ਉਹ ਫਲਾਨਾ ਕੰਮ ਕੀਤਾ ਸੀ, ਉਹ ਤੂੰ ਧੈਂਕੜਾ ਕੰਮ ਕੀਤਾ ਸੀ। ਕਹਿੰਦੇ ਬਸ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਭੁਲਾ ਕੇ ਬਸ ਉਹ ਜੀਵ ਨੂੰ ਗਲਵੱਕੜੀ ਪਾ ਲੈਂਦੇ ਆ।
ਕਹਿਣ ਦਾ ਭਾਵ ਕਿ ਜੀਵ ਦਾ ਮਿਲਾਪ ਹੋ ਜਾਂਦਾ, ਚਾਹੇ ਉਸਨੇ ਜਿੰਨੇ ਮਰਜ਼ੀ ਇੱਧਰ ਪਾਪ ਕੀਤੇ ਹੋਣ। ਸੋ ਵਾਹਿਗੁਰੂ ਦੇਖੋ, ਉਹ ਸਾਡੇ ਪਿਤਾ ਆ ਤੇ ਤੁਸੀਂ ਇਸ ਗੱਲ ਨੂੰ ਜਾਂ ਆਪਾਂ ਸਾਰੇ ਇਸ ਗੱਲ ਨੂੰ ਮੰਨਦੇ ਆ ਨਾ ਕਿ ਆਪਾਂ ਸਾਰੇ ਹੀ ਇੱਕ ਪਿਤਾ ਦੇ ਬੱਚੇ ਆ, ਏਕ ਪਿਤਾ ਏਕਸ ਕੇ ਹਮ ਬਾਰਿਕ। ਜੇ ਆਪਾਂ ਇੱਕੋ ਹੀ ਮਾਲਕ ਦੇ ਬੱਚੇ ਆ, ਹੁਣ ਮਾਲਕ ਦੇ ਵਿੱਚ ਦੇਖੋ ਇਹ ਗੁਣ ਆ, ਹਨਾ, ਮਾਲਕ ਦੇ ਵਿੱਚ ਗੁਣ ਆ ਕਿ ਜਦੋਂ ਕੋਈ ਵੀ ਪਾਪੀ ਜੀਵ ਉਹਦੇ ਦਰ ਤੇ ਜਾਂਦਾ ਆ ਤਾਂ ਮਾਲਕ ਉਹਦੇ ਗੁਣ ਤੇ ਅਵਗੁਣ ਵਿਚਾਰਦੇ ਨਹੀਂ, ਬਸ ਉਹਨੂੰ ਪਿਆਰ ਕਰਦੇ ਆ, ਉਹਦੇ ਨਾਲ ਮਿਲਾਪ ਕਰ ਲੈਂਦੇ ਆ, ਉਹਦੀ ਸਹਾਇਤਾ ਕਰਦੇ ਆ। ਜਦ ਸਾਡੇ ਪਿਤਾ ਦੇ ਵਿੱਚ ਇਹ ਗੁਣ ਆ ਤਾਂ ਬੱਚਿਆਂ ਦੇ ਵਿੱਚ ਇਹ ਗੁਣ ਕਿਉਂ ਨਹੀਂ ਹੋਣੇ ਚਾਹੀਦੇ? ਦੇਖੋ ਵਾਹਿਗੁਰੂ, ਇਨਸਾਨ ਜੋ ਆ ਗਲਤੀਆਂ ਦਾ ਪੁਤਲਾ ਆ। ਸਾਡੇ ਸਾਰਿਆਂ ਦੇ ਕੋਲੋਂ ਕੋਈ ਨਾ ਕੋਈ ਗਲਤੀ ਜ਼ਰੂਰ ਹੁੰਦੀ ਆ, ਜੇ ਨਹੀਂ ਹੁੰਦੀ ਤਾਂ ਦੱਸੋ। ਕੋਈ ਜੀਵ ਇਸ ਦੁਨੀਆ ਦੇ ਉੱਤੋਂ ਕੋਈ ਪਰਫੈਕਟ ਹੋ ਕੇ ਗਿਆ? ਬਚਪਨ ਤੋਂ ਲੈ ਕੇ ਬੁਢੇਪੇ ਤੱਕ ਬੰਦਾ ਸਿੱਖਦਾ ਹੀ ਰਹਿੰਦਾ। ਹੁਣ bibi prabhleen kaur ਜੀ ਇਹ ਕਹਿ ਰਹੇ ਆ ਕਿ ਉਹ ਕੀਰਤਨ ਵੀ ਸਿੱਖਦੇ ਆ ਤੇ ਕਥਾ ਵੀ ਕਰਨੀ, ਉਹ ਗਾਹਾਂ ਦੀ ਗਾਹਾਂ ਹਜੇ ਸਿਖਲਾਈ ਲੈ ਰਹੇ ਆ। ਵਾਹਿਗੁਰੂ, ਕੋਈ ਨਾ ਕੋਈ ਗਲਤੀ ਹੋ ਜਾਂਦੀ ਆ। ਤੇ ਚਲੋ ਕਥਾ ਦੇ ਵਿੱਚ ਉਹਨਾਂ ਨੇ ਉਹ ਪਜਾਮੇ ਵਾਲੀ ਗੱਲ ਕੀਤੀ ਆ, ਨਹੀਂ ਕਰਨੀ ਚਾਹੀਦੀ ਸੀ, ਪਰ ਉਹਨਾਂ ਨੇ ਆਪਣਾ ਪੱਖ ਜੋ ਰੱਖਿਆ ਆ, ਉਹ ਕਹਿੰਦੇ ਵੀ ਅਸੀਂ ਤਾਂ ਕਿਸੇ ਹੋਰ ਰੀਜ਼ਨ ਦੇ ਕਰਕੇ ਉਹ ਗੱਲ ਸੁਣਾਈ ਸੀ। ਤਾਂ ਅੱਜ ਕੱਲ੍ਹ ਦੇਖੋ ਕੀ ਹੁੰਦਾ ਹੈ, ਜੇ ਕੋਈ ਘੰਟੇ ਦੀ ਵੀਡੀਓ ਆ, ਉਹਨਾਂ ਦੇ ਵਿੱਚੋਂ ਕੋਈ ਪੰਜ ਸੈਕਿੰਡ, ਦਸ ਸੈਕਿੰਡ, ਇੱਕ ਮਿੰਟ ਦੀ ਵੀਡੀਓ ਕੱਢ ਕੇ ਉਹ ਵਾਇਰਲ ਕਰ ਦਿੰਦੇ ਆ, ਹਨਾ। ਸੋ ਵਾਹਿਗੁਰੂ ਦੇਖੋ, ਕੋਈ ਵੀ ਚੀਜ਼ ਵਾਇਰਲ ਹੋ ਸਕਦੀ ਆ। ਆ ਪਿੱਛੇ ਜੇ ਤੁਸੀਂ ਦੇਖਿਆ ਸੀ ਇੱਕ ਗਾਇਕ ਜੋੜੀ, ਉਹ ਕਾਫੀ ਪੁਰਾਣੀ ਆ, ਮੈਨੂੰ ਲੱਗਦਾ ਉਹਨਾਂ ਨੇ ਗਾਉਣਾ ਵੀ ਛੱਡ ਦਿੱਤਾ ਸੀ, ਜਿਹੜਾ ਟੌਪਿਕ ਸੀਗਾ ਸਾਗਰ ਦੀ ਵਹੁਟੀ। ਉਹ ਦੇਖ ਲਓ ਕਿੱਦਾਂ ਵੀ ਕਿਸੇ ਨੇ ਉਹ ਗਾਣਾ ਉਹ ਚੱਕ ਕੇ ਪਾਇਆ ਨਿਊ ਸਟਾਈਲ ਦੇ ਵਿੱਚ, ਤਾਂ ਉਹ ਵਾਇਰਲ ਹੋ ਗਿਆ। ਉਹ ਜੋੜੀ ਦੁਬਾਰਾ ਤੋਂ ਫੇਰ ਉੱਠੀ, ਉਹਨਾਂ ਨੇ ਗਾਣੇ ਗਾਉਣੇ ਸ਼ੁਰੂ ਕੀਤੇ। ਇਸੇ ਤਰ੍ਹਾਂ ਵਾਹਿਗੁਰੂ ਕੋਈ ਵੀ ਚੀਜ਼ ਵਾਇਰਲ ਹੋ ਸਕਦੀ, ਕਿਉਂਕਿ ਅੱਜ ਕੱਲ੍ਹ ਲੋਕੀ ਆਪਣੇ ਹਰ ਕੋਈ ਜੀਵ ਬਲੌਗਿੰਗ ਕਰਦਾ ਆ, ਵੀਡੀਓ ਬਣਾਉਂਦਾ ਨਾ ਆਪਣੀ। ਤੇ ਵਾਹਿਗੁਰੂ ਦੇਖੋ, ਜੇ ਬੀਬੀ ਹੁਣਾਂ ਦੇ ਕੋਲੋਂ ਕੋਈ ਗਲਤੀ ਹੋ ਵੀ ਗਈ ਆ, ਉਹ ਗਲਤੀ ਮੰਨਦੇ ਵੀ ਪਏ ਆ, ਤਾਂ ਅਸੀਂ ਆਪਣੇ ਪਿਤਾ ਵਾਲਾ ਸੁਭਾਅ ਰੱਖਣਾ ਆ ਕਿ ਠੀਕ ਆ, ਜੇ ਇਸ ਜੀਵ ਦੇ ਕੋਲੋਂ ਕੋਈ ਗਲਤੀ ਹੋ ਗਈ ਆ ਤਾਂ ਅਸੀਂ ਇਹਨੂੰ ਮਾਫ ਕਰ ਦਈਏ। ਹੁਣ ਆਪਾਂ ਉਸ ਬੰਦੇ ਨੂੰ ਮਾਰ ਥੋੜ੍ਹੀ ਦੇਣਾ ਆ। ਪਰ ਦੇਖੋ ਹੁਣ ਬੀਬੀ ਜੀ ਦਾ ਵੀ ਮੂਹਰੇ ਉਹਨਾਂ ਦੀ ਲਾਈਫ ਆ, ਉਹ ਕਥਾਵਾਚਕ ਨੇ, ਕੀਰਤਨ ਕਰਦੇ ਨੇ। ਜੇ ਆਪਾਂ ਸਾਰੇ ਉਹਨਾਂ ਨੂੰ ਏਦਾਂ ਟੁੱਟ ਕੇ ਬਹਿ ਜਾਵਾਂਗੇ, ਟਰੋਲ ਕਰਾਂਗੇ, ਇਲਜ਼ਾਮ ਲਾਵਾਂਗੇ, ਤਾਂ ਉਹਨਾਂ ਦਾ ਜੋ ਉਹਨਾਂ ਦੀ ਲਾਈਫ ਆ ਉਹ ਖਰਾਬ ਹੋ ਸਕਦੀ ਆ। ਉਹਨਾਂ ਨੂੰ ਕਿਸੇ ਨੇ ਵੀ ਕਿਸੇ ਵੀ ਪ੍ਰੋਗਰਾਮ ਦੇ ਉੱਤੇ ਨਹੀਂ ਬੁਲਾਉਣਾ। ਹੁਣ ਕਈ ਸੰਗਤਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਪੈਦਾ ਹੋ ਸਕਦਾ ਕਿ ਅਸੀਂ ਉਹਨਾਂ ਦਾ ਪੱਖ ਲੈ ਰਹੇ ਹਾਂ। ਵਾਹਿਗੁਰੂ ਜੀ, ਅਸੀਂ ਕਿਸੇ ਦਾ ਵੀ ਪੱਖ ਨਹੀਂ ਲੈ ਰਹੇ। ਅਸੀਂ ਸਿਰਫ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਦੇਖੋ, ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੁਭਾਅ ਜਿੱਦਾਂ ਦਾ ਹੈ, ਬੱਚਿਆਂ ਦਾ ਵੀ ਸੁਭਾਅ ਉੱਦਾਂ ਦਾ ਹੀ ਹੋਣਾ ਚਾਹੀਦਾ। ਹੁਣ ਜਿਵੇਂ ਆਪਾਂ ਹੁੰਦੇ ਹਾਂ, ਆਪਣੇ ਮਾਂ ਪਿਓ ਸੀਗੇ ਦੁਨਿਆਵੀ, ਸੋ ਆਪਣਾ ਸੁਭਾਅ ਵੀ ਉੱਦਾਂ ਦਾ ਹੀ ਆ। ਅੱਗੇ ਆਪਣੇ ਬੱਚੇ ਹੋ ਗਏ ਆ, ਉਹਨਾਂ ਦਾ ਸੁਭਾਅ ਵੀ ਉੱਦਾਂ ਦਾ ਹੀ ਆ। ਫਿਰ ਸਾਡਾ ਸੁਭਾਅ ਆਪਣੇ ਅਕਾਲ ਪੁਰਖ ਪਿਤਾ ਜੀ ਵਰਗਾ ਕਿਉਂ ਨਹੀਂ ਹੈ? ਵਾਹਿਗੁਰੂ, ਇਹ ਵੀ ਇੱਕੋ ਇੱਕ ਕਾਰਨ ਹੈ ਕਿ ਸਾਡੇ ਅੰਦਰ ਹੰਕਾਰ ਆ। ਅਸੀਂ ਕਿਸੇ ਨੂੰ ਵੀ ਇੱਥੇ ਮੰਨਦੇ ਨਹੀਂ ਪਏ ਕਿ ਇਹ ਸਾਡਾ ਭੈਣ ਭਾਈ ਆ। ਮਹਾਰਾਜ ਜਦ ਕਹਿੰਦੇ ਆ ਨਾ, ਏਕ ਪਿਤਾ ਏਕਸ ਕੇ ਹਮ ਬਾਰਿਕ, ਏਕ ਪਿਤਾ, ਇੱਕ ਦੇ ਆਪਾਂ ਬੱਚੇ ਆ, ਪਰ ਜਦ ਤੱਕ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਸਾਨੂੰ ਗੁੱਸਾ ਆਉਂਦਾ ਹੈ, ਸਾਨੂੰ ਇੱਦਾਂ ਲੱਗਦਾ ਕਿ ਸਾਡੀ ਇੱਜ਼ਤ ਉਛਾਲੀ ਗਈ ਆ। ਹੁਣ ਦੇਖੋ, ਨਾਮ ਅਭਿਆਸੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕੀ ਮਾਣ, ਕੀ ਸਤਿਕਾਰ, ਕੀ ਇੱਜ਼ਤ, ਕੋਈ ਫਰਕ ਨਹੀਂ ਪੈਂਦਾ। ਜਦ ਪਿਤਾ ਆਪਣੇ ਦਰ ਤੇ ਆਏ ਹੋਏ ਪਾਪੀ ਨੂੰ ਬਖਸ਼ ਲੈਂਦਾ ਹੈ, ਤਾਰ ਦਿੰਦਾ ਹੈ, ਮੁਕਤ ਕਰ ਦਿੰਦਾ ਹੈ, ਪਿਆਰ ਕਰਦਾ ਹੈ, ਗਲਵੱਕੜੀ ਪਾਉਂਦਾ ਹੈ, ਆਪਾਂ ਸਾਰੇ ਉਸ ਇੱਕ ਦੇ ਬੱਚੇ ਆ। ਸਾਡੇ ਅੰਦਰ ਵੀ ਉਹ ਸਾਡੇ ਅੰਦਰ ਵੀ ਉਹ ਗੁਣ ਹੋਣਾ ਚਾਹੀਦਾ ਆ ਕਿ ਅਸੀਂ ਸਾਡੇ ਅੰਦਰ ਦਇਆ ਭਾਵਨਾ ਹੋਵੇ, ਅਸੀਂ ਕਿਸੇ ਦੇ ਉੱਤੇ ਦਇਆ ਕਰੀਏ ਤਾਂ ਸਹੀ। ਜੇ ਕਿਸੇ ਨੇ ਕੋਈ ਗਲਤੀ ਕੀਤੀ ਵੀ ਆ, ਅਸੀਂ ਉਸ ਨੂੰ ਹੱਥ ਜੋੜ ਕੇ ਮਾਫ ਕਰੀਏ ਕਿ ਠੀਕ ਆ ਪੁੱਤ, ਠੀਕ ਆ ਭੈਣ ਭਾਈ, ਅਸੀਂ ਤੈਨੂੰ ਮਾਫ ਕੀਤਾ, ਅੱਗੇ ਤੋਂ ਤੂੰ ਇਹ ਗਲਤੀ ਨਾ ਕਰੀਂ। ਹੁਣ ਜੇ ਆਪਾਂ ਇੱਕ ਵਾਰ bibi prabhleen kaur ਨੂੰ, ਭੈਣ ਨੂੰ ਮਾਫ ਕਰ ਦਿੰਦੇ ਆ, ਉਸ ਤੋਂ ਬਾਅਦ ਜੇ ਉਹ ਗਲਤੀ ਕਰਦੇ ਆ, ਫਿਰ ਉਹ ਸਜ਼ਾ ਦੇ ਹੱਕਦਾਰ ਨੇ। ਤੁਹਾਡੀ ਇਸ ਟੌਪਿਕ ਦੇ ਉੱਤੇ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਅੱਜ ਕੱਲ੍ਹ ਆਪਣੇ ਵਿਚਾਰ ਇੰਨੇ ਜ਼ਿਆਦਾ ਵੱਧ ਗਏ ਆ ਕਿ ਜੇ ਆਪਾਂ ਕਦੀ ਕਿਸੇ ਜੀਵ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪਾਵਾਂਗੇ, ਜ਼ਿਆਦਾ ਉਹਨੂੰ ਟਰੋਲ ਕਰਾਂਗੇ, ਤਾਂ ਉਹ ਜੀਵ ਡਿਪਰੈਸ਼ਨ ਦੇ ਵਿੱਚ ਜਾ ਸਕਦਾ ਤੇ ਡਿਪਰੈਸ਼ਨ ਦੇ ਵਿੱਚੋਂ ਕੱਢਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਬਾਕੀ ਇਹ ਜੋ ਸੋਸ਼ਲ ਮੀਡੀਆ ਆ, ਇਹਦੇ ਉੱਤੋਂ ਜਦੋਂ ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਜਾਂਦਾ ਆ ਤਾਂ ਉਸ ਜੀਵ ਦੀ ਲਾਈਫ ਖਰਾਬ ਹੋ ਸਕਦੀ ਆ। ਸੋ ਵਾਹਿਗੁਰੂ, ਆਪਾਂ ਕਿਸੇ ਵੀ ਜੀਵ ਨੂੰ ਇੰਨਾ ਟਰੋਲ ਨਾ ਕਰੀਏ, ਇੰਨਾ ਉਹਦੇ ਤੇ ਪ੍ਰੈਸ਼ਰ ਨਾ ਪਾਈਏ। ਜੇ ਉਸ ਜੀਵ ਨੇ ਕੋਈ ਗਲਤੀ ਕੀਤੀ ਆ ਤਾਂ ਮਾਫ ਕਰ ਦੇਣਾ ਚਾਹੀਦਾ। ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਦੱਸੋ ਕਿ ਕੀ ਆਪਾਂ ਕਦੀ ਵੀ ਕੋਈ ਗਲਤੀ ਨਹੀਂ ਕੀਤੀ? ਵਾਹਿਗੁਰੂ, ਆਪਾਂ ਗਲਤੀਆਂ ਦੇ ਪੁਤਲੇ ਆ, ਮਿੰਟ ਮਿੰਟ ਦੇ ਉੱਤੇ ਆਪਣੇ ਕੋਲੋਂ ਗਲਤੀ ਹੁੰਦੀ ਆ। ਹੁਣ ਗੁਰਬਾਣੀ ਕਹਿੰਦੀ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ, ਜਿਹਦੀ ਕਿਰਪਾ ਦੇ ਨਾਲ ਤੁਸੀਂ ਖਾਂਦੇ ਪੀਂਦੇ ਆ, ਇੰਨੇ ਸੋਹਣੇ ਕੱਪੜੇ ਪਾਉਂਦੇ ਆ, ਇੰਨੇ ਵਧੀਆ ਵਧੀਆ ਮਹਿਲਾਂ ਦੇ ਵਿੱਚ ਰਹਿੰਦੇ ਆ। ਤੁਸੀਂ ਕਹਿੰਦੇ ਉਹਨੂੰ ਆਪਣੇ ਅੰਦਰ ਵਸਾ ਕੇ ਰੱਖੋ। ਕੀ ਅਸੀਂ ਵਸਾਇਆ? ਇਹ ਵੀ ਤਾਂ ਸਾਡੀ ਸਭ ਤੋਂ ਵੱਡੀ ਗਲਤੀ ਆ। ਹੁਣ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸੀਂ ਠੀਕ ਆ ਕਿਰਤ ਕਰਦੇ ਆ, ਅਸੀਂ ਠੀਕ ਆ ਵੰਡ ਕੇ ਵੀ ਛਕਦੇ ਆ, ਕੀ ਅਸੀਂ ਨਾਮ ਜਪਦੇ ਆ? ਇਹ ਸਾਡੀ ਗਲਤੀ ਨਹੀਂ ਹੈ? ਫਿਰ ਸਾਨੂੰ ਕਿੱਦਾਂ ਮਾਫੀ ਮਿਲ ਜੂਗੀ ਜਦ ਸਾਡੇ ਅੰਦਰ ਹੀ ਇਹ ਭਾਵਨਾ ਨਹੀਂ ਹੈ ਕਿ ਅਸੀਂ ਕਿਸੇ ਨੂੰ ਮਾਫ ਕਰ ਦਈਏ? ਸੋ ਵਾਹਿਗੁਰੂ, ਜੇ ਸਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਇਹ ਭਾਵਨਾ ਨਹੀਂ ਆਉਂਦੀ ਕਿ ਅਸੀਂ ਉਸ ਜੀਵ ਨੂੰ ਮਾਫ ਨਹੀਂ ਕਰ ਪਾ ਰਹੇ, ਕਿਸੇ ਜੀਵ ਨੇ ਸਾਡੇ ਕੋਲ ਗਲਤੀ ਕੀਤੀ ਸੀ, ਸਾਡੇ ਨਾਲ ਧੋਖਾ ਕੀਤਾ ਸੀ, ਪਰ ਸਾਡੇ ਅੰਦਰ ਉਹ ਫੀਲਿੰਗ ਨਹੀਂ ਆ ਰਹੀ ਕਿ ਅਸੀਂ ਉਸ ਜੀਵ ਨੂੰ ਮਾਫ ਕਰ ਦਈਏ। ਸੋ ਵਾਹਿਗੁਰੂ ਦਾ ਇੱਕੋ ਇੱਕ ਤਰੀਕਾ ਆ, ਆਰਾਮ ਦੇ ਨਾਲ ਬੈਠ ਕੇ ਆਸਣ ਕੋਈ ਵੀ ਲਾ ਕੇ ਸੋ ਰਸਨਾ ਤੋਂ ਗੁਰਮੰਤਰ ਦਾ ਅਭਿਆਸ ਕਰਨਾ। ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਤੋਂ ਸ਼ੁਰੂ ਕਰ ਲਓ। ਉਸ ਤੋਂ ਬਾਅਦ ਆਪਣੇ ਆਪ ਵੱਧਦਾ ਚਲਾ ਜਾਵੇਗਾ। ਜਿਵੇਂ ਜਿਵੇਂ ਵੱਧਦਾ ਚਲਾ ਜਾਵੇਗਾ, ਸਾਡੇ ਮਨ ਦੇ ਉੱਤੇ ਅਸਰ ਪਵੇਗਾ। ਸਾਡੇ ਅੰਦਰ ਜਿਹੜੀ ਇਸ ਟਾਈਮ ਭਾਵਨਾ ਹੈ ਕਿ ਮੈਂ ਇਹਨੂੰ ਮਾਫ ਨਹੀਂ ਕਰਨਾ, ਉਹ ਵਾਹਿਗੁਰੂ ਹੌਲੀ ਹੌਲੀ ਕਨਵਰਟ ਹੋ ਜਾਵੇਗੀ।
ਕਿਉਂਕਿ ਸਾਡੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇੱਕ ਸਾਈਡ ਤੇ ਹੋ ਜਾਣਗੇ। ਸਾਡੇ ਅੰਦਰ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਪਿਤਾ ਵਾਲੇ ਗੁਣ ਅੰਦਰ ਪ੍ਰਵੇਸ਼ ਹੋਣਗੇ। ਇੱਕ ਅਜਿਹੀ ਊਰਜਾ ਸਾਡੇ ਅੰਦਰ ਪ੍ਰਵੇਸ਼ ਹੋਵੇਗੀ, ਕ੍ਰੀਏਟ ਹੋਵੇਗੀ, ਜੋ ਸਾਡੇ ਕਾਇਆ ਨੂੰ ਬਦਲ ਦੇਵੇਗੀ। ਜੇ ਨਹੀਂ ਯਕੀਨ, ਵਾਹਿਗੁਰੂ ਕਹਿਣ ਦੀਆਂ ਗੱਲਾਂ ਨਹੀਂ ਹੈ। ਇੱਕ ਵਾਰ ਇਸ ਸੰਸਾਰ ਤੋਂ ਥੋੜ੍ਹਾ ਜਿਹਾ ਵਿਰਾਗ ਲੈ ਕੇ ਨਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰੀਏ। ਮਨ ਦੇ ਵਿੱਚ ਕੋਈ ਵੀ ਦੁਨਿਆਵੀ ਇੱਛਾ ਨਹੀਂ ਰੱਖਣੀ ਕਿ ਮੈਂ ਅੱਜ ਸਿਮਰਨ ਕਰਨ ਲੱਗਾ, ਮੈਨੂੰ ਗੱਡੀ ਮਿਲ ਜਾਏ, ਕਾਰ ਮਿਲ ਜਾਏ, ਮੇਰਾ ਕਾਰੋਬਾਰ, ਧੀ ਪੁੱਤ, ਮੈਨੂੰ ਇਹਦੀ ਪ੍ਰਾਪਤੀ ਹੋ ਜਾਵੇ। ਨਿਰਵਿਚਾਰ, ਕੋਈ ਵੀ ਇੱਛਾ ਨਹੀਂ ਮਨ 'ਚ ਰੱਖਣੀ। ਸੋ ਵਾਹਿਗੁਰੂ ਦੋ ਮਿੰਟ ਆਪਾਂ ਅਭਿਆਸ ਕਰਦੇ ਹਾਂ ਤਾਂ ਜੋ ਸਾਡੇ ਅੰਦਰ ਵੀ ਇਹ ਭਾਵਨਾ ਆ ਜਾਵੇ, ਹਨਾ, ਜੋ ਕਿ ਸਤੋਗੁਣੀ ਵਿਚਾਰ ਹੁੰਦੇ ਨੇ ਕਿ ਆਪਾਂ ਕਿਸੇ ਦੇ ਉੱਤੇ ਦਇਆ ਕਰਦੇ ਹਾਂ, ਸਤ, ਸੰਤੋਖ, ਦਇਆ, ਹਨਾ, ਇਹ ਭਾਵਨਾ ਹੁੰਦੀ ਨਾ ਜੀਵ ਦੇ ਅੰਦਰ। ਸੋ ਸਾਡੇ ਅੰਦਰ ਵੀ ਆ ਜਾਵੇ ਤਾਂ ਜੋ ਆਪਾਂ ਹਰ ਇੱਕ ਜੀਵ ਨੂੰ ਇੱਕੋ ਹੀ ਨਿਗਾਹ ਦੇ ਨਾਲ ਦੇਖੀਏ, ਇੱਕ ਹੀ ਪਿਤਾ ਦੇ ਬੱਚੇ ਸਮਝੀਏ, ਆਪਣੇ ਭੈਣ ਭਾਈ ਸਮਝੀਏ। ਸੋ ਵਾਹਿਗੁਰੂ ਦੋ ਮਿੰਟ ਅਭਿਆਸ ਤੁਸੀਂ ਨਾਲ ਨਾਲ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਆਪਾਂ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਨਾ ਆ। ਉਸ ਨਾਮ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਬਹੁਤ ਸ਼ਕਤੀ ਆ। ਜਿਸ ਜੀਵ ਦੇ ਅੰਦਰ ਉਹ ਨਾਮ ਆ ਕੇ ਪ੍ਰਵੇਸ਼ ਕਰ ਗਿਆ, ਉਹਦਾ ਜੀਵਨ ਸਵਰ ਜਾਂਦਾ ਆ ਤੇ ਉਹ ਦੂਸਰਿਆਂ ਦਾ ਵੀ ਜੀਵਨ ਸਵਾਰ ਦਿੰਦਾ ਆ। ਸੋ ਵਾਹਿਗੁਰੂ ਆਓ ਅਜਿਹਾ ਕੋਈ ਵੀ ਆਸਣ ਲਓ ਜਿੱਥੇ ਤੁਸੀਂ ਦਸ ਪੰਦਰਾਂ ਮਿੰਟ ਆਰਾਮ ਦੇ ਨਾਲ ਬਿਨਾਂ ਹਿੱਲੇ ਬੈਠ ਸਕਦੇ ਆ। ਰਸਨਾ ਤੋਂ ਬੋਲਣਾ ਵਾਹਿਗੁਰੂ, ਠੀਕ ਆ। ਕਈ ਜੀਵ ਕਹਿੰਦੇ ਵਾਹੇ ਕਹਿਣਾ ਜਾਂ ਵਾਹ ਕਹਿਣਾ। ਵਾਹਿਗੁਰੂ ਦੇਖੋ ਆਪਾਂ ਸ਼ੁਰੂ ਤੋਂ ਵਾਹੇ ਹੀ ਸੁਣਦੇ ਆਏ ਆ, ਤੁਸੀਂ ਵਾਹੇ ਤੋਂ ਹੀ ਸ਼ੁਰੂ ਕਰ ਲਓ, ਕਿਉਂਕਿ ਮਨ ਦੇ ਵਿੱਚ ਕੋਈ ਵਿਚਾਰ ਨਾ ਬਣੇ। ਪਰ ਜਦੋਂ ਆਪਾਂ ਤੇਜ਼ ਕਰਦੇ ਨਾ ਵਾਹਿਗੁਰੂ ਵਾਹਿਗੁਰੂ, ਫਿਰ ਉਹ ਵਾਹ ਹੀ ਨਿਕਲਦਾ ਆ ਤੇ ਧੁੰਨੀ ਤੇ ਜਾ ਕੇ ਉਹਦੀ ਚੋਟ ਵੱਜਦੀ ਆ। ਜਦੋਂ ਧੁੰਨੀ ਤੇ ਚੋਟ ਵੱਜਦੀ ਆ, ਸੋ ਵਾਹਿਗੁਰੂ ਸਾਡੇ ਅੰਦਰ ਇੱਕ ਅਜਿਹੀ ਊਰਜਾ ਕ੍ਰੀਏਟ ਹੁੰਦੀ ਆ ਜਿਹਨੂੰ ਇਸ ਰਸਨਾ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਬਸ ਸਾਡੀ ਕਾਇਆ, ਤਨ, ਮਨ ਸਵਰ ਜਾਂਦਾ, ਬਦਲ ਜਾਂਦਾ ਆ। ਸੋ ਵਾਹਿਗੁਰੂ ਆਓ ਨੇਤਰਾਂ ਨੂੰ ਬੰਦ ਕਰਦੇ ਹੋਏ ਰਸਨਾ ਤੋਂ ਬੋਲਣਾ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ, ਇਹ ਜਿਹੜਾ ਆਪਾਂ ਸਿਮਰਨ ਕੀਤਾ ਇਹ ਤਾਂ ਹੈ ਪਿਆਰ ਦੇ ਨਾਲ, ਜਿਨ੍ਹਾਂ ਦੇ ਜੋ ਵਿਚਾਰ ਆ ਉਹ ਕਾਫੀ ਹੱਦ ਤੱਕ ਕੰਟਰੋਲ ਦੇ ਵਿੱਚ ਆ ਤੇ ਅੰਦਰੋਂ ਧੁਨਾ ਪ੍ਰਗਟ ਨੇ। ਪਰ ਜੇ ਤੁਸੀਂ ਚਾਹੁੰਦੇ ਆ ਕਿ ਥੋੜਾ ਜਿਹਾ ਇਸ ਚੀਜ਼ ਨੂੰ ਆਪਾਂ ਇੱਕ ਸਟਰੋਂਗ ਡੋਜ਼ ਦੇ ਕੇ ਜਲਦੀ ਤੋਂ ਜਲਦੀ ਖਤਮ ਕਰੀਏ, ਸੋ ਉਹਦੇ ਵਾਸਤੇ ਆਪਾਂ ਨੂੰ ਥੋੜਾ ਤੇਜ਼ ਅਭਿਆਸ ਕਰਨਾ ਪੈਂਦਾ। ਵਾਹਿਗੁਰੂ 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 ਵਾਹਿਗੁਰੂ। ਸੋ ਇਹਦੇ ਨਾਲ ਹੀ ਅੰਦਰ ਉਹ ਊਰਜਾ ਪੈਦਾ ਹੁੰਦੀ ਆ ਜੋ ਸਾਡੀ ਕਾਇਆ ਬਦਲ ਕੇ ਰੱਖਦੀ ਆ, ਸਾਡੇ ਮਨ ਦੇ ਉੱਤੇ ਵੀ ਬਹੁਤ ਅਸਰ ਪੈਂਦਾ ਆ, ਬ੍ਰਹਮ ਅਗਨ ਪੈਦਾ ਹੁੰਦੀ ਆ, ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਉਂਦੇ ਆ। ਸੋ ਵਾਹਿਗੁਰੂ, ਆਪਾਂ ਇਹੀ ਬਦਲਾਅ ਲੈ ਕੇ ਆਉਣਾ ਆ ਕਿ ਜਦੋਂ ਕੋਈ ਵੀ ਜੀਵ ਸਾਡਾ ਭੈਣ ਭਾਈ ਕੋਈ ਗਲਤੀ ਕਰ ਦਿੰਦਾ, ਆਪਾਂ ਉਸ ਨੂੰ ਮਾਫ ਕਰਨ ਦੇ ਕਾਬਿਲ ਹੋ ਸਕੀਏ। ਜੇ ਅਸੀਂ ਉਸ ਜੀਵ ਨੂੰ ਮਾਫ ਕਰਨ ਦੇ ਕਾਬਿਲ ਨਹੀਂ ਹੋਏ ਤਾਂ ਇਹਦਾ ਮਤਲਬ ਸਾਡੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਹੀਂ ਆਏ। ਹੁਣ ਦੇਖੋ, bibi prabhleen kaur ਹਰ ਇੱਕ ਵੀਡੀਓ ਦੇ ਵਿੱਚ ਰੋ ਰੋ ਕੇ ਬਿਆਨ ਕਰ ਰਹੇ ਆ। ਸੋ ਵਾਹਿਗੁਰੂ, ਆਪਾਂ ਚੰਗਾ ਲੱਗਦਾ ਕਿ ਆਪਣੀ ਕੋਈ ਭੈਣ ਬੱਚੀ ਹੈ ਇਦਾਂ ਵੀਡੀਓ ਦੇ ਵਿੱਚ ਰੋ ਰਹੀ ਹੈ, ਹਨਾ। ਸੋ ਵਾਹਿਗੁਰੂ, ਅੱਜ ਦੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ bibi prabhleen kaur, ਜਿਨ੍ਹਾਂ ਦੀ ਅੱਜ ਕੱਲ੍ਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਸੋ ਆਪਾਂ ਨੂੰ ਵੀਡੀਓ ਅੱਗੇ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ। ਇਸ ਤਰ੍ਹਾਂ ਕਾਫੀ ਠੇਸ ਪਹੁੰਚਦੀ ਆ, ਮਾਣਹਾਨੀ ਦਾ ਅੱਜ ਕੱਲ੍ਹ ਲੋਕੀ ਝੱਟ ਕੇਸ ਕਰ ਦਿੰਦੇ ਆ, ਹਨਾ, ਕਿਉਂਕਿ ਮਾਣ ਦੇ ਉੱਤੇ ਜੋ ਮਾਣ ਸੀ, ਸਾਡਾ ਸਤਿਕਾਰ ਸੀ, ਉਹਨੂੰ ਠੇਸ ਪਹੁੰਚੀ ਆ, ਉਹਨੂੰ ਚੋਟ ਲੱਗੀ ਆ। ਸੋ ਵਾਹਿਗੁਰੂ, ਇੱਦਾਂ ਵੀਡੀਓ ਬਣਾ ਬਣਾ ਕੇ ਅੱਗੇ ਸ਼ੇਅਰ ਨਾ ਕਰੋ, ਆਪਸ ਦੇ ਵਿੱਚ ਪਿਆਰ ਫੈਲਾਉਣਾ ਆ। ਜਿਸ ਜੀਵ ਨੇ ਮਾਲਕ ਨੂੰ ਮਿਲਣਾ ਨਾ, ਸੋ ਉਹਨੇ ਆਪਣੇ ਜੀਵਨ ਦੇ ਵਿੱਚ ਸਿਰਫ ਪਿਆਰ ਹੀ ਫੈਲਾਉਣਾ ਆ। ਸੋ ਵਾਹਿਗੁਰੂ, ਆਪਾਂ ਇੱਦਾਂ ਸਿਮਰਨ ਕਰਕੇ ਆਪਣੇ ਅੰਦਰ ਪਹਿਲਾਂ ਬਦਲਾਵ ਲੈ ਕੇ ਆਉਣਾ, ਫਿਰ ਆਪਾਂ ਦੂਸਰਿਆਂ ਦੇ ਵਿੱਚ ਬਦਲਾਵ ਲਿਆ ਸਕਦੇ ਹਾਂ। ਸੋ ਵਾਹਿਗੁਰੂ ਜੀ, ਆਪ ਜੀ ਨੂੰ ਵਿਚਾਰ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।